SarDarni Voice 2.5 YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਮਹਿਮੂਦਾ। ਮੁਸਤਕੀਮ ਨੇ ਮਹਿਮੂਦਾ ਨੂੰ ਪਹਿਲੀ ਵਾਰ ਆਪਣੀ ਸ਼ਾਦੀ ਉੱਤੇ ਵੇਖਿਆ। ਆਰਸੀ ਅਸ਼ਰਫ਼ ਦੀ ਰਸਮ ਅਦਾ ਹੋ ਰਹੀ ਸੀ ਕਿ ਅਚਾਨਕ ਉਸਨੂੰ ਦੋ ਵੱਡੀਆਂ-ਵੱਡੀਆਂ, ਗ਼ੈਰ-ਮਾਮੂਲੀ ਤੌਰ ਉੱਤੇ ਵੱਡੀਆਂ ਅੱਖਾਂ ਦਿਖਾਈ ਦਿੱਤੀਆਂ। ਇਹ ਮਹਿਮੂਦਾ ਦੀਆਂ ਅੱਖਾਂ ਸਨ, ਜੋ ਅਜੇ ਤੱਕ ਕੁਆਰੀਆਂ ਸਨ। ਮੁਸਤਕੀਮ ਔਰਤਾਂ ਤੇ ਲੜਕੀਆਂ ਦੇ ਝੁਰਮਟ ਵਿੱਚ ਘਿਰਿਆ ਸੀ। ਮਹਿਮੂਦਾ ਦੀਆਂ ਅੱਖੀਆਂ ਵੇਖਣ ਤੋਂ ਬਾਅਦ ਉਸਨੂੰ ਉੱਕਾ ਮਹਿਸੂਸ ਨਾ ਹੋਇਆ ਕਿ ਆਰਸੀ ਹਸਰਫ਼ ਦੀ ਰਸਮ ਕਦੋਂ ਸ਼ੁਰੂ ਹੋਈ ਤੇ ਕਦੋਂ ਖ਼ਤਮ ਹੋਈ। ਉਸਦੀ ਦੁਲਹਨ ਕਿਵੇਂ ਦੀ ਸੀ, ਇਹ ਦੱਸਣ ਲਈ ਉਸਨੂੰ ਮੌਕਾ ਦਿੱਤਾ ਗਿਆ ਸੀ, ਮਗਰ ਮਹਿਮੂਦਾ ਦੀਆਂ ਅੱਖਾਂ ਉਸਦੀ ਦੁਲਹਨ ਅਤੇ ਉਸ ਦੇ ਦਰਮਿਆਨ ਇੱਕ ਸਾਇਆ ਮਖ਼ਮਲੀ ਪਰਦੇ ਦੇ ਵਾਂਗ ਖੜ੍ਹੀਆਂ ਹੋ ਗਈਆਂ। ਉਸਨੇ ਚੋਰੀ-ਚੋਰੀ ਕਈ ਵਾਰ ਮਹਿਮੂਦਾ ਦੀ ਤਰਫ਼ ਵੇਖਿਆ। ਉਸ ਦੀਆਂ ਹਾਣੀ ਲੜਕੀਆਂ ਸਭ ਚਹਿਚਹਾ ਰਹੀਆਂ ਸਨ। ਮੁਸਤਕੀਮ ਨਾਲ ਵੱਡੇ ਜੋੜਾਂ 'ਤੇ ਛੇੜਖ਼ਾਨੀ ਹੋ ਰਹੀ ਸੀ, ਮਗਰ ਉਹ ਅਲੱਗ-ਥਲੱਗ ਖਿੜਕੀ ਦੇ ਕੋਲ ਗੋਡਿਆਂ ਉੱਤੇ ਠੋਡੀ ਜਮਾਈ ਖ਼ਾਮੋਸ਼ ਬੈਠੀ ਸੀ। ਉਸਦਾ ਰੰਗ ਗੋਰਾ ਸੀ। ਵਾਲ ਫੱਟੀਆਂ ਉੱਤੇ ਲਿਖਣ ਨਾਲ ਸਿਆਹੀ ਦੇ ਵਾਂਗ ਕਾਲੇ ਅਤੇ ਚਮਕੀਲੇ ਸਨ। ਉਸਨੇ ਸਿੱਧਾ ਚੀਰ ਕੱਢ ਰੱਖਿਆ ਸੀ, ਜੋ ਉਸਦੇ ਅੰਡਾਕਾਰ ਚਿਹਰੇ ਉੱਤੇ ਬਹੁਤ ਸਜਦਾ ਸੀ। ਮੁਸਤਕੀਮ ਦਾ ਅੰਦਾਜ਼ਾ ਸੀ ਕਿ ਉਸਦਾ ਕੱਦ ਛੋਟਾ ਹੈ, ਇਸ ਲਈ ਉਹ ਉੱਠੀ ਤਾਂ ਉਸ ਦੀ ਤਸਦੀਕ ਹੋ ਗਈ। ਲਿਬਾਸ ਬਹੁਤ ਮਾਮੂਲੀ ਕਿਸਮ ਦਾ ਸੀ। ਦੁਪੱਟਾ ਜਦੋਂ ਉਸਦੇ ਸਿਰ ਤੋਂ ਢਿਲਕਿਆ ਤੇ ਫ਼ਰਸ਼ ਤੱਕ ਜਾ ਪਹੁੰਚਿਆ ਤਾਂ ਮੁਸਤਕੀਮ ਨੇ ਵੇਖਿਆ ਕਿ ਉਸ ਦਾ ਸੀਨਾ ਬਹੁਤ ਠੋਸ ਅਤੇ ਮਜ਼ਬੂਤ ਸੀ। ਭਰਿਆ-ਭਰਿਆ ਜਿਸਮ, ਤਿੱਖੀ ਨੱਕ, ਚੌੜਾ ਮੱਥਾ, ਛੋਟਾ ਜਿਹਾ ਬੁੱਲ੍ਹੀਆਂ ਦਾ ਬੂਹਾ ਅਤੇ ਅੱਖਾਂ ਜੋ ਵੇਖਣ ਵਾਲਿਆਂ ਨੂੰ ਸਭ ਤੋਂ ਪਹਿਲਾਂ ਦਿਖਾਈ ਦਿੰਦੀਆਂ ਸਨ। ਮੁਸਤਕੀਮ ਆਪਣੀ ਦੁਲਹਨ ਨੂੰ ਘਰ ਲੈ ਆਇਆ। ਦੋ-ਤਿੰਨ ਮਹੀਨੇ ਬੀਤ ਗਏ। ਉਹ ਖੁਸ਼ ਸੀ, ਇਸ ਲਈ ਕਿ ਉਸਦੀ ਪਤਨੀ ਖ਼ੂਬਸੂਰਤ ਅਤੇ ਬਾਸਲੀਕਾ ਸੀ, ਲੇਕਿਨ ਉਹ ਮਹਿਮੂਦਾ ਦੀਆਂ ਅੱਖਾਂ ਹਾਲੇ ਤੱਕ ਨਹੀਂ ਭੁੱਲ ਸਕਿਆ ਸੀ। ਉਸਨੂੰ ਅਜਿਹਾ ਮਹਿਸੂਸ ਹੁੰਦਾ ਸੀ ਕਿ ਉਹ ਉਸਦੇ ਦਿਲ-ਦਿਮਾਗ਼ ਉੱਤੇ ਉੱਘੜ ਗਈਆਂ ਹੋਣ। ਮੁਸਤਕੀਮ ਨੂੰ ਮਹਿਮੂਦਾ ਦਾ ਨਾਮ ਪਤਾ ਨਹੀਂ ਸੀ। ਇੱਕ ਦਿਨ ਉਸਨੇ ਆਪਣੀ ਪਤਨੀ ਕੁਲਸੁਮ ਨੂੰ ਗੱਲੀਂ-ਗੱਲੀਂ ਪੁੱਛਿਆ, "ਉਹ ਕੁੜੀ ਕੌਣ ਸੀ ਸਾਡੀ ਸ਼ਾਦੀ ਵਿੱਚ, ਜਦੋਂ ਆਰਸੀ ਹਸਰਫ਼ ਦੀ ਰਸਮ ਅਦਾ ਹੋ ਰਹੀ ਸੀ, ਉਹ ਇੱਕ ਕੋਨੇ ਵਿੱਚ ਖਿੜਕੀ ਦੇ ਕੋਲ ਬੈਠੀ ਹੋਈ ਸੀ?" ਕੁਲਸੁਮ ਨੇ ਜਵਾਬ ਦਿੱਤਾ, "ਮੈਂ ਕੀ ਕਹਿ ਸਕਦੀ ਹਾਂ, ਉਸ ਵਕਤ ਕਈ ਲੜਕੀਆਂ ਸਨ, ਪਤਾ ਨਹੀਂ ਤੁਸੀਂ ਕਿਸ ਬਾਰੇ ਪੁੱਛ ਰਹੇ ਹੋ?" ਮੁਸਤਕੀਮ ਨੇ ਕਿਹਾ, "ਉਹ ਜਿਸ ਦੀਆਂ ਵੱਡੀਆਂ-ਵੱਡੀਆਂ ਅੱਖੀਆਂ ਸਨ।" ਕੁਲਸੁਮ ਸਮਝ ਗਈ, "ਓਹ, ਤੁਹਾਡਾ ਮਤਲਬ ਮਹਿਮੂਦਾ ਤੋਂ ਹੈ। ਹਾਂ, ਵਾਕਿਆ ਹੀ ਉਸ ਦੀਆਂ ਅੱਖਾਂ ਬਹੁਤ ਵੱਡੀਆਂ ਸਨ, ਲੇਕਿਨ ਬੁਰੀਆਂ ਨਹੀਂ ਲੱਗਦੀਆਂ। ਗ਼ਰੀਬ ਘਰਾਣੇ ਦੀ ਕੁੜੀ ਹੈ। ਬਹੁਤ ਕਮਗੋ, ਘੱਟ ਬੋਲਣ ਵਾਲੀ ਅਤੇ ਸ਼ਰੀਫ਼। ਕੱਲ੍ਹ ਹੀ ਉਸ ਦੀ ਸ਼ਾਦੀ ਹੋਈ ਹੈ।" ਮੁਸਤਕੀਮ ਨੂੰ ਗ਼ੈਰ-ਇਰਾਦੀ ਤੌਰ 'ਤੇ ਇੱਕ ਧੱਕਾ ਜਿਹਾ ਲੱਗਾ। "ਉਸ ਦੀ ਸ਼ਾਦੀ ਹੋ ਗਈ ਕੱਲ੍ਹ?" "ਹਾਂ।"
ਮੈਂ ਕੱਲ੍ਹ ਉੱਥੇ ਹੀ ਤਾਂ ਗਈ ਸੀ। ਮੈਂ ਤੁਹਾਨੂੰ ਕਿਹਾ ਨਹੀਂ ਸੀ ਕਿ ਮੈਂ ਉਸ ਨੂੰ ਇੱਕ ਅੰਗੂਠੀ ਦਿੱਤੀ ਹੈ?" "ਹਾਂ, ਹਾਂ, ਮੈਨੂੰ ਯਾਦ ਆ ਗਿਆ। ਲੇਕਿਨ ਮੈਨੂੰ ਇਹ ਪਤਾ ਨਹੀਂ ਸੀ ਕਿ ਤੂੰ ਜਿਸ ਸਹੇਲੀ ਦੀ ਸ਼ਾਦੀ ਉੱਤੇ ਜਾ ਰਹੀ ਹੈਂ, ਉਹੀ ਕੁੜੀ ਹੈ, ਵੱਡੀਆਂ-ਵੱਡੀਆਂ ਅੱਖਾਂ ਵਾਲੀ। ਕਿੱਥੇ ਸ਼ਾਦੀ ਹੋਈ ਹੈ ਉਸਦੀ?" ਕੁਲਸੁਮ ਨੇ ਗਲੋਰੀ ਪਾਨ ਦਾ ਬੀੜਾ ਬਣਾ ਕੇ ਆਪਣੇ ਖ਼ਾਵੰਦ ਨੂੰ ਦਿੰਦੇ ਹੋਏ ਕਿਹਾ, "ਆਪਣੇ ਅਜ਼ੀਜ਼ਾਂ ਵਿੱਚ। ਖ਼ਾਵੰਦ ਉਸ ਦਾ ਰੇਲਵੇ ਵਰਕਸ਼ਾਪ ਵਿੱਚ ਕੰਮ ਕਰਦਾ ਹੈ। 150 ਰੁਪਿਆ ਮਹੀਨਾ ਤਨਖ਼ਾਹ ਹੈ। ਸੁਣਿਆ ਹੈ ਬੇਹੱਦ ਸ਼ਰੀਫ਼ ਆਦਮੀ ਹੈ।" ਮੁਸਤਕੀਮ ਨੇ ਗਲੋਰੀ ਕਿਲ੍ਹੇ ਦੇ ਹੇਠਾਂ ਦਬਾਈ। "ਚਲੋ, ਅੱਛਾ ਹੋ ਗਿਆ। ਕੁੜੀ ਵੀ ਜਿਵੇਂ ਦੀ ਤੂੰ ਕਹਿੰਦੀ ਸੀ, ਸ਼ਰੀਫ਼ ਹੈ।" ਕੁਲਸੁਮ ਕੋਲੋਂ ਨਾ ਰਿਹਾ ਗਿਆ। "ਤੁਹਾਨੂੰ ਤਅੱਜੁਬ ਸੀ ਕਿ ਉਸ ਦਾ ਖ਼ਾਵੰਦ ਮਹਿਮੂਦਾ ਵਿੱਚ ਇੰਨੀ ਦਿਲਚਸਪੀ ਕਿਉਂ ਲੈ ਰਿਹਾ ਹੈ? ਹੈਰਤ ਹੈ ਕਿ ਤੁਸੀਂ ਉਸ ਨੂੰ ਮਹਿਜ਼ ਇੱਕ ਨਜ਼ਰ ਦੇਖਣ 'ਤੇ ਵੀ ਯਾਦ ਰੱਖਿਆ।" ਮੁਸਤਕੀਮ ਨੇ ਕਿਹਾ, "ਉਸ ਦੀਆਂ ਅੱਖਾਂ ਕੁਝ ਅਜਿਹੀਆਂ ਸਨ ਕਿ ਆਦਮੀ ਉਹਨਾਂ ਨੂੰ ਭੁੱਲ ਨਹੀਂ ਸਕਦਾ। ਕੀ ਮੈਂ ਝੂਠ ਕਹਿੰਦਾ ਹਾਂ?" ਕੁਲਸੁਮ ਦੂਜਾ ਪਾਨ ਬਣਾ ਰਹੀ ਸੀ। ਥੋੜ੍ਹੇ ਵਕਫ਼ੇ ਦੇ ਬਾਅਦ ਉਹ ਆਪਣੇ ਖ਼ਾਵੰਦ ਨੂੰ ਮੁਖ਼ਾਤਬ ਹੋਈ, "ਮੈਂ ਉਸਦੇ ਬਾਰੇ ਕੁਝ ਕਹਿ ਨਹੀਂ ਸਕਦੀ। ਮੈਨੂੰ ਤਾਂ ਉਸ ਦੀਆਂ ਅੱਖਾਂ ਵਿੱਚ ਕੋਈ ਕਸ਼ਿਸ਼ ਨਜ਼ਰ ਨਹੀਂ ਆਉਂਦੀ। ਮਰਦ ਜਾਣ ਕਿਨ੍ਹਾਂ ਨਿਗਾਹਾਂ ਨਾਲ ਵੇਖਦੇ ਹਨ।" ਮੁਸਤਕੀਮ ਨੇ ਮੁਨਾਸਿਬ ਖ਼ਿਆਲ ਕੀਤਾ ਕਿ ਇਸ ਵਿਸ਼ੇ 'ਤੇ ਹੋਰ ਗੁਫ਼ਤਗੂ ਨਹੀਂ ਹੋਣੀ ਚਾਹੀਦੀ। ਇਸ ਲਈ ਜਵਾਬ ਵਿੱਚ ਮੁਸਕਰਾ ਕੇ ਉਹ ਉੱਠਿਆ ਅਤੇ ਆਪਣੇ ਕਮਰੇ ਵਿੱਚ ਚਲਾ ਗਿਆ। ਐਤਵਾਰ ਦੀ ਛੁੱਟੀ ਸੀ। ਆਮ ਵਾਂਗ ਉਸਨੂੰ ਆਪਣੀ ਪਤਨੀ ਦੇ ਨਾਲ ਮੈਟਨੀ ਸ਼ੋਅ ਦੇਖਣ ਜਾਣਾ ਸੀ। ਮਗਰ ਮਹਿਮੂਦਾ ਦਾ ਜ਼ਿਕਰ ਛੇੜ ਕੇ ਉਸ ਨੇ ਆਪਣੀ ਤਬੀਅਤ ਮੁਕੱਦਰ ਕਰ ਲਈ ਸੀ। ਉਸ ਨੇ ਆਰਾਮ ਕੁਰਸੀ ਉੱਤੇ ਲੇਟ ਕੇ ਤਪਈ ਉੱਪਰੋਂ ਇੱਕ ਕਿਤਾਬ ਚੁੱਕੀ, ਜਿਸਨੂੰ ਉਹ ਦੋ ਵਾਰ ਪੜ੍ਹ ਚੁੱਕਿਆ ਸੀ। ਪਹਿਲਾ ਵਰਕਾ ਕੱਢਿਆ ਤੇ ਪੜ੍ਹਨ ਲੱਗਾ। ਮਗਰ ਹਰਫ਼ ਡਗਮਗ ਹੋ ਕੇ ਮਹਿਮੂਦਾ ਦੀਆਂ ਅੱਖਾਂ ਬਣ ਜਾਂਦੇ। ਮੁਸਤਕੀਮ ਨੇ ਸੋਚਿਆ, ਸ਼ਾਇਦ ਕੁਲਸੁਮ ਠੀਕ ਕਹਿੰਦੀ ਸੀ ਕਿ ਉਸਨੂੰ ਮਹਿਮੂਦਾ ਦੀਆਂ ਅੱਖਾਂ ਵਿੱਚ ਕੋਈ ਕਸ਼ਿਸ਼ ਨਜ਼ਰ ਨਹੀਂ ਆਉਂਦੀ। ਹੋ ਸਕਦਾ ਹੈ ਕਿਸੇ ਹੋਰ ਮਰਦ ਨੂੰ ਵੀ ਨਜ਼ਰ ਨਾ ਆਏ। ਇੱਕ ਸਿਰਫ਼ ਮੈਂ ਹਾਂ ਜਿਸਨੂੰ ਦਿਖਾਈ ਦਿੱਤੀ ਹੈ। ਪਰ ਕਿਉਂ? ਮੈਂ ਅਜਿਹਾ ਕੋਈ ਇਰਾਦਾ ਨਹੀਂ ਕੀਤਾ ਸੀ। ਮੇਰੀ ਅਜਿਹੀ ਕੋਈ ਖ਼ਾਹਿਸ਼ ਨਹੀਂ ਸੀ ਕਿ ਉਹ ਮੇਰੇ ਲਈ ਪੁਰਕਸ਼ਿਸ਼ ਬਣ ਜਾਵੇ। ਇੱਕ ਲਹਿਜ਼ੇ ਦੀ ਤਾਂ ਗੱਲ ਹੈ। ਬੱਸ ਮੈਂ ਇੱਕ ਨਜ਼ਰ ਵੇਖਿਆ ਤਾਂ ਉਹ ਮੇਰੇ ਦਿਲ-ਦਿਮਾਗ਼ ਉੱਤੇ ਛਾ ਗਈ। ਇਸ ਵਿੱਚ ਨਾ ਉਹਨਾਂ ਅੱਖਾਂ ਦਾ ਕਸੂਰ ਹੈ, ਨਾ ਮੇਰੀਆਂ ਅੱਖਾਂ ਦਾ, ਜਿਨ੍ਹਾਂ ਨਾਲ ਮੈਂ ਉਹਨੂੰ ਵੇਖਿਆ ਸੀ। ਇਸ ਦੇ ਬਾਅਦ ਮੁਸਤਕੀਮ ਨੇ ਮਹਿਮੂਦਾ ਦੀ ਸ਼ਾਦੀ ਦੇ ਬਾਰੇ ਸੋਚਣਾ ਸ਼ੁਰੂ ਕੀਤਾ, ਤਾਂ ਹੋ ਗਈ ਉਸਦੀ ਸ਼ਾਦੀ, ਚਲੋ ਅੱਛਾ ਹੋਇਆ। ਲੇਕਿਨ ਦੋਸਤ, ਇਹ ਕੀ ਗੱਲ ਹੈ ਕਿ ਤੇਰੇ ਦਿਲ ਵਿੱਚ ਹਲਕੀ ਜਿਹੀ ਟੀਸ ਉੱਠਦੀ ਹੈ? ਕੀ ਤੂੰ ਚਾਹੁੰਦਾ ਸੀ ਕਿ ਉਸਦੀ ਸ਼ਾਦੀ ਨਾ ਹੋਵੇ, ਹਮੇਸ਼ਾ ਕੁਆਰੀ ਰਹੇ? ਕਿਉਂਕਿ ਤੇਰੇ ਦਿਲ ਵਿੱਚ ਉਸ ਨਾਲ ਸ਼ਾਦੀ ਕਰਨ ਦੀ ਖ਼ਾਹਿਸ਼ ਤਾਂ ਕਦੇ ਪੈਦਾ ਨਹੀਂ ਹੋਈ। ਤੁਸੀਂ ਉਸ ਦੇ ਬਾਰੇ ਕਦੇ ਇਸ ਲਹਿਜ਼ੇ ਵਿੱਚ ਵੀ ਨਹੀਂ ਸੋਚਿਆ, ਫਿਰ ਜਲਨ ਕਿਵੇਂ ਦੀ? ਕਿੰਨੀ ਦੇਰ ਤੈਨੂੰ ਉਹਨੂੰ ਵੇਖਣ ਦਾ ਕਦੇ ਖ਼ਿਆਲ ਨਹੀਂ ਆਇਆ, ਪਰ ਹੁਣ ਤੂੰ ਕਿਉਂ ਉਹਨੂੰ ਵੇਖਣਾ ਚਾਹੁੰਦਾ ਹੈਂ? ਫ਼ਰਜ਼ ਕਰੋ ਵੇਖ ਵੀ ਲਿਆ ਤਾਂ ਕੀ ਕਰ ਲਵੇਂਗਾ? ਉਸਨੂੰ ਉਠਾ ਕੇ ਆਪਣੀ ਜੇਬ ਵਿੱਚ ਰੱਖ ਲਵੇਂਗਾ? ਉਸ ਦੀਆਂ ਵੱਡੀਆਂ-ਵੱਡੀਆਂ ਅੱਖਾਂ ਨੋਚ ਕੇ ਆਪਣੇ ਬਟੂਏ ਵਿੱਚ ਪਾ ਲਵੇਂਗਾ? ਬੋਲ ਨਾ, ਕੀ ਕਰੇਂਗਾ? ਮੁਸਤਕੀਮ ਦੇ ਕੋਲ ਇਸਦਾ ਕੋਈ ਜਵਾਬ ਨਹੀਂ ਸੀ। ਅਸਲ ਵਿੱਚ ਉਸਨੂੰ ਪਤਾ ਨਹੀਂ ਸੀ ਕਿ ਉਹ ਕੀ ਚਾਹੁੰਦਾ ਹੈ। ਜੇਕਰ ਕੁਝ ਚਾਹੁੰਦਾ ਵੀ ਹੈ ਤਾਂ ਕਿਉਂ ਚਾਹੁੰਦਾ ਹੈ? ਮਹਿਮੂਦਾ ਦੀ ਸ਼ਾਦੀ ਹੋ ਚੁੱਕੀ ਸੀ ਅਤੇ ਉਹ ਵੀ ਸਿਰਫ਼ ਇੱਕ ਰੋਜ਼ ਪਹਿਲਾਂ, ਯਾਨੀ ਉਸ ਵਕਤ ਜਦੋਂ ਕਿ ਮੁਸਤਕੀਮ ਕਿਤਾਬ ਦੇ ਵਰਕੇ ਫੋਲ ਰਿਹਾ ਸੀ। ਮਹਿਮੂਦਾ ਯਕੀਨਨ ਦੁਲਹਨ ਦੇ ਲਿਬਾਸ ਵਿੱਚ ਜਾਂ ਤਾਂ ਆਪਣੇ ਮੈਕੇ ਜਾਂ ਆਪਣੇ ਸਹੁਰੇ ਸ਼ਰਮਾਈ ਲਜਾਈ ਬੈਠੀ ਸੀ। ਉਹ ਖ਼ੁਦ ਸ਼ਰੀਫ਼ ਸੀ। ਉਸ ਦਾ ਸ਼ੌਹਰ ਵੀ ਸ਼ਰੀਫ਼ ਸੀ। ਰੇਲਵੇ ਵਰਕਸ਼ਾਪ ਵਿੱਚ ਮੁਲਾਜ਼ਮ ਸੀ ਅਤੇ 150 ਰੁਪਏ ਮਹੀਨਾ ਤਨਖ਼ਾਹ ਲੈਂਦਾ ਸੀ। ਬੜੀ ਖ਼ੁਸ਼ੀ ਦੀ ਗੱਲ ਸੀ। ਮੁਸਤਕੀਮ ਦੀ ਦਿਲੀ ਖ਼ਵਾਹਿਸ਼ ਸੀ ਕਿ ਉਹ ਖ਼ੁਸ਼ ਰਹੇ, ਸਾਰੀ ਉਮਰ ਖ਼ੁਸ਼ ਰਹੇ, ਲੇਕਿਨ ਉਸਦੇ ਦਿਲ ਵਿੱਚ ਜਾਣੇ ਕਿਉਂ ਇੱਕ ਟੀਸ ਸੀ ਉੱਠਦੀ ਸੀ, ਉਸਨੂੰ ਬੇਕਰਾਰ ਬਣਾ ਦਿੰਦੀ ਸੀ। ਮੁਸਤਕੀਮ ਆਖ਼ਿਰ ਇਸ ਨਤੀਜੇ ਉੱਤੇ ਪਹੁੰਚਿਆ ਕਿ ਇਹ ਸਭ ਬਕਵਾਸ ਹੈ, ਉਸਨੂੰ ਮਹਿਮੂਦਾ ਬਾਰੇ ਉੱਕਾ ਨਹੀਂ ਸੋਚਣਾ ਚਾਹੀਦਾ। 2 ਬਰਸ ਬੀਤ ਗਏ। ਇਸ ਦੌਰਾਨ ਵਿੱਚ ਉਸਨੂੰ ਮਹਿਮੂਦਾ ਬਾਰੇ ਕੁਝ ਪਤਾ ਨਹੀਂ ਲੱਗਿਆ ਅਤੇ ਨਾ ਹੀ ਉਸ ਨੇ ਪਤਾ ਕਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਉਹ ਉਸ ਦੇ ਖ਼ਾਵੰਦ ਮੁੰਬਈ ਵਿੱਚ ਡੋਂਗਰੀ ਦੀ ਇੱਕ ਗਲੀ ਵਿੱਚ ਰਹਿੰਦੇ ਸਨ, ਪਰ ਮੁਸਤਕੀਮ ਡੋਂਗਰੀ ਤੋਂ ਬਹੁਤ ਦੂਰ ਮਾਹਿਮ ਵਿੱਚ ਰਹਿੰਦਾ ਸੀ, ਲੇਕਿਨ ਜੇਕਰ ਉਹ ਚਾਹੁੰਦਾ ਤਾਂ ਆਪਣੀ ਸੌਖ ਨਾਲ ਮਹਿਮੂਦਾ ਨੂੰ ਵੇਖ ਸਕਦਾ ਸੀ। ਇੱਕ ਦਿਨ ਕੁਲਸੁਮ ਨੇ ਹੀ ਉਸਨੂੰ ਕਿਹਾ, "ਤੁਹਾਡੀਆਂ ਉਹ ਵੱਡੀਆਂ-ਵੱਡੀਆਂ ਅੱਖਾਂ ਵਾਲੀ ਮਹਿਮੂਦਾ ਦੇ ਨਸੀਬ ਬੜੇ ਬੁਰੇ ਨਿਕਲੇ।" ਚੌਂਕ ਕੇ ਮੁਸਤਕੀਮ ਨੇ ਤਸ਼ਵੀਸ਼ ਭਰੇ ਲਹਿਜੇ ਵਿੱਚ ਪੁੱਛਿਆ, "ਕਿਉਂ, ਕੀ ਹੋਇਆ?" ਕੁਲਸੁਮ ਨੇ ਗਲੋਰੀ ਬਣਾਉਂਦੇ ਹੋਏ ਕਿਹਾ, "ਉਸ ਦਾ ਖ਼ਾਵੰਦ ਇੱਕਦਮ ਮੌਲਵੀ ਹੋ ਗਿਆ।" "ਤਾਂ ਇਸ ਨਾਲ ਕੀ ਹੋਇਆ?" "ਤੁਸੀਂ ਸੁਣ ਤਾਂ ਲਓ, ਹਰ ਵਕਤ ਮਜ਼ਹਬ ਦੀਆਂ ਗੱਲਾਂ ਕਰਦਾ ਰਹਿੰਦਾ ਹੈ, ਲੇਕਿਨ ਬੜੀਆਂ ਊਟ-ਪਟਾਂਗ ਕਿਸਮ ਦੀਆਂ। ਵਜ਼ੀਫ਼ੇ ਕਰਦਾ ਹੈ, ਚਿੱਲੇ ਕੱਟਦਾ ਹੈ ਅਤੇ ਮਹਿਮੂਦਾ ਨੂੰ ਮਜਬੂਰ ਕਰਦਾ ਹੈ ਕਿ ਉਹ ਵੀ ਅਜਿਹਾ ਕਰੇ। ਫ਼ਕੀਰਾਂ ਦੇ ਕੋਲ ਘੰਟਿਆਂ ਬੈਠਾ ਰਹਿੰਦਾ ਹੈ। ਘਰ-ਬਾਰ ਤੋਂ ਬਿਲਕੁਲ ਗ਼ਾਫ਼ਿਲ ਹੋ ਗਿਆ ਹੈ। ਦਾੜ੍ਹੀ ਵਧਾ ਲਈ ਹੈ। ਹੱਥ ਵਿੱਚ ਹਰ ਵਕਤ ਤਹਿਜ਼ੀਬ ਹੁੰਦੀ ਹੈ। ਕੰਮ 'ਤੇ ਕਦੇ ਜਾਂਦਾ ਹੈ, ਕਦੇ ਨਹੀਂ ਜਾਂਦਾ। ਕਈ ਦਿਨ ਗ਼ਾਇਬ ਰਹਿੰਦਾ ਹੈ। ਉਹ ਵਿਚਾਰੀ ਕੁੜ੍ਹਦੀ ਰਹਿੰਦੀ ਹੈ। ਘਰ ਵਿੱਚ ਖਾਣ ਨੂੰ ਕੁਝ ਨਹੀਂ ਹੁੰਦਾ, ਇਸ ਲਈ ਫ਼ਾਕੇ ਕਰਦੀ ਹੈ। ਜਦੋਂ ਉਸ ਕੋਲ ਸ਼ਿਕਾਇਤ ਕਰਦੀ ਹੈ ਤਾਂ ਅੱਗੋਂ ਜਵਾਬ ਇਹ ਹੁੰਦਾ ਹੈ, ਫ਼ਾਕਾਕਸ਼ੀ ਅੱਲਾਹ ਤਬਾਰਕ ਓ ਤਆਲਾ ਨੂੰ ਬਹੁਤ ਪਿਆਰੀ ਹੈ।" ਕੁਲਸੁਮ ਨੇ ਇਹ ਸਭ ਕੁਝ ਇੱਕ ਸਾਹ ਵਿੱਚ ਕਿਹਾ। ਮੁਸਤਕੀਮ ਨੇ ਪੰਦਣੀਆਂ ਵਿੱਚੋਂ ਥੋੜ੍ਹੀ ਜਿਹੀ ਸੁਪਾਰੀ ਚੁੱਕ ਕੇ ਮੂੰਹ ਵਿੱਚ ਪਾਈ। ਕਿਤੇ ਦਿਮਾਗ਼ ਤਾਂ ਨਹੀਂ ਚੱਲ ਗਿਆ ਉਸਦਾ?
ਕੁਲਸੁਮ ਨੇ ਕਿਹਾ। "ਮਹਿਮੂਦਾ ਦਾ ਤਾਂ ਇਹੀ ਖ਼ਿਆਲ ਹੈ।" "ਖ਼ਿਆਲ ਕੀ, ਉਸਨੂੰ ਯਕੀਨ ਹੈ। ਗਲੇ ਵਿੱਚ ਵੱਡੇ-ਵੱਡੇ ਮਣਕਿਆਂ ਵਾਲੀ ਮਾਲਾ ਪਾਈ ਫਿਰਦਾ ਹੈ। ਕਦੇ-ਕਦੇ ਚਿੱਟੇ ਰੰਗ ਦਾ ਚੋਲਾ ਵੀ ਪਹਿਨਦਾ ਹੈ।" ਮੁਸਤਕੀਮ ਗਲੋਰੀ ਨੂੰ ਲੈ ਕੇ ਆਪਣੇ ਕਮਰੇ ਵਿੱਚ ਚਲਾ ਗਿਆ ਤੇ ਆਰਾਮ ਕੁਰਸੀ ਉੱਤੇ ਲੇਟ ਕੇ ਸੋਚਣ ਲੱਗਾ, "ਇਹ ਕੀ ਹੋਇਆ? ਅਜਿਹਾ ਸ਼ੌਹਰ ਤਾਂ ਜਾਨ ਲਈ ਮੁਸੀਬਤ ਹੁੰਦਾ ਹੈ। ਗ਼ਰੀਬ ਕਿਸ ਮੁਸੀਬਤ ਫਸ ਗਈ ਹੈ। ਮੇਰਾ ਖ਼ਿਆਲ ਹੈ ਕਿ ਪਾਗਲਪਨ ਦੇ ਰੋਗਾਣੂ ਉਸ ਦੇ ਸ਼ੌਹਰ ਵਿੱਚ ਸ਼ੁਰੂ ਤੋਂ ਹੀ ਮੌਜੂਦ ਹੋਣਗੇ, ਜੋ ਹੁਣ ਇੱਕਦਮ ਜ਼ਾਹਿਰ ਹੋਏ ਹਨ। ਲੇਕਿਨ ਸਵਾਲ ਇਹ ਹੈ ਕਿ ਹੁਣ ਮਹਿਮੂਦਾ ਕੀ ਕਰੇਗੀ? ਉਸਦਾ ਇੱਥੇ ਕੋਈ ਰਿਸ਼ਤੇਦਾਰ ਵੀ ਨਹੀਂ। ਕੁਝ ਜਣੇ ਸ਼ਾਦੀ ਕਰਨ ਲਾਹੌਰ ਤੋਂ ਆਏ ਸਨ ਅਤੇ ਵਾਪਸ ਚਲੇ ਗਏ ਹਨ। ਕੀ ਮਹਿਮੂਦਾ ਨੇ ਆਪਣੇ ਮਾਂ-ਪਿਓ ਨੂੰ ਲਿਖਿਆ ਹੋਵੇਗਾ? ਨਹੀਂ, ਉਸਦੇ ਮਾਂ-ਬਾਪ ਤਾਂ ਜਿਵੇਂ ਕਿ ਕੁਲਸੁਮ ਨੇ ਇੱਕ ਵਾਰ ਕਿਹਾ ਸੀ ਕਿ ਉਸਦੇ ਬਚਪਨ ਵਿੱਚ ਹੀ ਮਰ ਗਏ ਸਨ। ਸ਼ਾਦੀ ਉਸ ਦੇ ਚਾਚੇ ਨੇ ਕੀਤੀ ਸੀ। ਡੋਗਰੀ ਪਹਾੜੀ ਵਿੱਚ ਸ਼ਾਇਦ ਉਸ ਦੀ ਜਾਣ-ਪਛਾਣ ਦਾ ਕੋਈ ਹੋਵੇ। ਨਹੀਂ, ਜਾਣ-ਪਛਾਣ ਦਾ ਕੋਈ ਹੁੰਦਾ ਤਾਂ ਉਹ ਫ਼ਾਕੇ ਕਿਉਂ ਕਰਦੀ? ਕੁਲਸੁਮ ਕਿਉਂ ਨਾ ਉਸਨੂੰ ਆਪਣੇ ਇੱਥੇ ਲੈ ਆਏ? ਪਾਗਲ ਹੋ ਗਏ ਹੋ ਮੁਸਤਕੀਮ, ਹੋਸ਼ ਵਿੱਚ ਆਓ।" ਮੁਸਤਕੀਮ ਨੇ ਇੱਕ ਵਾਰ ਫਿਰ ਇਰਾਦਾ ਕਰ ਲਿਆ ਕਿ ਉਹ ਮਹਿਮੂਦਾ ਬਾਰੇ ਨਹੀਂ ਸੋਚੇਗਾ, ਇਸ ਲਈ ਕਿ ਉਸ ਦਾ ਕੋਈ ਫ਼ਾਇਦਾ ਨਹੀਂ, ਬੇਕਾਰ ਦੀ ਮਗ਼ਜ਼-ਮੱਛੀ ਸੀ। ਬਹੁਤ ਦਿਨਾਂ ਦੇ ਬਾਅਦ ਕੁਲਸੁਮ ਨੇ ਇੱਕ ਦਿਨ ਉਸਨੂੰ ਦੱਸਿਆ ਕਿ ਮਹਿਮੂਦਾ ਦਾ ਸ਼ੌਹਰ, ਜਿਸਦਾ ਨਾਮ ਜਮੀਲ ਸੀ, ਕਰੀਬ-ਕਰੀਬ ਪਾਗਲ ਹੋ ਗਿਆ ਹੈ। ਮੁਸਤਕੀਮ ਨੇ ਪੁੱਛਿਆ, "ਕੀ ਮਤਲਬ?" ਕੁਲਸੁਮ ਨੇ ਜਵਾਬ ਦਿੱਤਾ, "ਮਤਲਬ ਇਹ ਕਿ ਹੁਣ ਉਹ ਰਾਤ ਨੂੰ ਇੱਕ ਸੈਕਿੰਡ ਲਈ ਨਹੀਂ ਸੌਂਦਾ। ਜਿੱਥੇ ਖੜ੍ਹਾ ਹੈ, ਬੱਸ ਉੱਥੇ ਹੀ ਘੰਟਿਆਂ ਖ਼ਾਮੋਸ਼ ਖੜ੍ਹਾ ਰਹਿੰਦਾ ਹੈ। ਮਹਿਮੂਦਾ ਗ਼ਰੀਬ ਰੋਂਦੀ ਰਹਿੰਦੀ ਹੈ। ਮੈਂ ਕੱਲ੍ਹ ਉਸ ਦੇ ਕੋਲ ਗਈ ਸੀ। ਵਿਚਾਰੀ ਨੂੰ ਕਈ ਦਿਨ ਦਾ ਫ਼ਾਕਾ ਸੀ। ਮੈਂ 20 ਰੁਪਏ ਦੇ ਆਈ, ਕਿਉਂਕਿ ਮੇਰੇ ਕੋਲ ਇੰਨੇ ਹੀ ਸਨ।" ਮੁਸਤਕੀਮ ਨੇ ਕਿਹਾ, "ਬਹੁਤ ਅੱਛਾ ਕੀਤਾ ਤੂੰ। ਜਦੋਂ ਤੱਕ ਉਸਦਾ ਖ਼ਾਵੰਦ ਠੀਕ ਨਹੀਂ ਹੁੰਦਾ, ਕੁਝ ਨਾ ਕੁਝ ਦੇ ਆਇਆ ਕਰ, ਤਾਂ ਕਿ ਗ਼ਰੀਬ ਨੂੰ ਫ਼ਾਕਿਆਂ ਦੀ ਨੌਬਤ ਨਾ ਆਵੇ।" ਕੁਲਸੁਮ ਨੇ ਥੋੜ੍ਹੇ ਠਹਿਰਾਅ ਬਾਅਦ ਅਜੀਬੋ-ਗ਼ਰੀਬ ਲਹਿਜੇ ਵਿੱਚ ਕਿਹਾ, "ਅਸਲ ਵਿੱਚ ਗੱਲ ਕੁਝ ਹੋਰ ਹੈ।" "ਕੀ ਮਤਲਬ?" "ਮਹਿਮੂਦਾ ਦਾ ਖ਼ਿਆਲ ਹੈ ਕਿ ਜਮੀਲ ਨੇ ਮਹਿਜ਼ ਇੱਕ ਢੋਂਗ ਰਚਿਆ ਹੈ। ਉਹ ਪਾਗਲ-ਵਾਗਲ ਹਰਗਿਜ਼ ਨਹੀਂ। ਗੱਲ ਇਹ ਹੈ ਕਿ ਉਹ—" "ਉਹ ਕੀ?" "ਉਹ ਔਰਤ ਦੇ ਕਾਬਿਲ ਨਹੀਂ। ਨੁਕਸ ਦੂਰ ਕਰਨ ਲਈ ਉਹ ਫ਼ਕੀਰਾਂ ਤੇ ਸੰਨਿਆਸੀਆਂ ਕੋਲੋਂ ਟੂਣੇ-ਟੋਟਕੇ ਲੈਂਦਾ ਰਹਿੰਦਾ ਹੈ।" ਮੁਸਤਕੀਮ ਨੇ ਕਿਹਾ, "ਇਹ ਗੱਲ ਤਾਂ ਪਾਗਲ ਹੋਣ ਨਾਲੋਂ ਜ਼ਿਆਦਾ ਅਫ਼ਸੋਸਨਾਕ ਹੈ। ਮਹਿਮੂਦਾ ਲਈ ਤਾਂ ਇਹ ਸਮਝੋ ਕਿ ਵਿਵਾਹਿਤ ਜ਼ਿੰਦਗੀ ਇੱਕ ਖ਼ਲਾ ਬਣ ਕੇ ਰਹਿ ਗਈ ਹੈ।" ਮੁਸਤਕੀਮ ਆਪਣੇ ਕਮਰੇ ਵਿੱਚ ਚਲਾ ਗਿਆ। ਉਹ ਬੈਠ ਕੇ ਮਹਿਮੂਦਾ ਦੀ ਬੁਰੀ ਮਹਿਮੂਦਾ ਦੀ ਬੁਰੀ ਦੇ ਬਾਰੇ ਸੋਚਣ ਲੱਗਾ। ਅਜਿਹੀ ਔਰਤ ਦੀ ਜ਼ਿੰਦਗੀ ਕੀ ਹੋਵੇਗੀ, ਜਿਸ ਦਾ ਸ਼ੌਹਰ ਬਿਲਕੁਲ ਸਿਫ਼ਰ ਹੋਵੇ, ਕੇਵਲ ਅਰਮਾਨ ਹੋਣਗੇ ਤਾਂ ਉਸਦੇ ਸੀਨੇ ਵਿੱਚ। ਉਸਦੀ ਜਵਾਨੀ ਨੇ ਕਿੰਨੇ ਕੰਬਾ ਦੇਣ ਵਾਲੇ ਸੁਫ਼ਨੇ ਵੇਖੇ ਹੋਣਗੇ। ਉਸਨੇ ਆਪਣੀਆਂ ਸਹੇਲੀਆਂ ਕੋਲੋਂ ਕੀ ਕੁਝ ਨਹੀਂ ਸੁਣਿਆ ਹੋਵੇਗਾ। ਕਿੰਨੀ ਨਾ-ਉਮੀਦੀ ਹੋਈ ਹੋਵੇਗੀ ਗ਼ਰੀਬ ਨੂੰ, ਜਦੋਂ ਉਸਨੂੰ ਚਾਰੇ ਤਰਫ਼ ਖ਼ਲਾ ਹੀ ਖ਼ਲਾ ਨਜ਼ਰ ਆਇਆ ਹੋਵੇਗਾ। ਉਸਨੇ ਆਪਣੀ ਗੋਦ ਹਰੀ ਹੋਣ ਦੇ ਬਾਰੇ ਵੀ ਕਈ ਵਾਰ ਸੋਚਿਆ ਹੋਵੇਗਾ। ਜਦੋਂ ਡੋਗਰੀ ਵਿੱਚ ਕਿਸੇ ਦੇ ਬੱਚੇ ਪੈਦਾ ਹੋਣ ਦੀ ਇਤਲਾਹ ਉਸਨੂੰ ਮਿਲਦੀ ਹੋਵੇਗੀ ਤਾਂ ਬੇਚਾਰੀ ਦੇ ਦਿਲ ਉੱਤੇ ਇੱਕ ਮੁੱਕਾ ਜਿਹਾ ਲੱਗਦਾ ਹੋਵੇਗਾ। ਹੁਣ ਕੀ ਕਰੇਗੀ? ਅਜਿਹਾ ਨਾ ਹੋਵੇ ਕਿ ਖ਼ੁਦਕੁਸ਼ੀ ਕਰ ਲਵੇ। 2 ਬਰਸ ਤੱਕ ਉਸਨੇ ਕਿਸੇ ਨੂੰ ਭੇਤ ਨਹੀਂ ਦੱਸਿਆ, ਮਗਰ ਉਸ ਦਾ ਸੀਨਾ ਫਟ ਪਿਆ। ਖ਼ੁਦਾ ਉਸ ਦੇ ਹਾਲ ਉੱਤੇ ਰਹਿਮ ਕਰੇ। ਬਹੁਤ ਦਿਨ ਬੀਤ ਗਏ। ਮੁਸਤਕੀਮ ਅਤੇ ਕੁਲਸੁਮ ਛੁੱਟੀਆਂ ਵਿੱਚ ਪੰਚਗਨੀ ਚਲੇ ਗਏ। ਉੱਥੇ 2.5 ਮਹੀਨੇ ਰਹੇ। ਵਾਪਸ ਆਏ ਤਾਂ ਇੱਕ ਮਹੀਨੇ ਦੇ ਬਾਅਦ ਕੁਲਸੁਮ ਦੇ ਮੁੰਡਾ ਪੈਦਾ ਹੋਇਆ। ਉਹ ਮਹਿਮੂਦਾ ਦੇ ਨਹੀਂ ਜਾ ਸਕੀ, ਲੇਕਿਨ ਇੱਕ ਦਿਨ ਉਸ ਦੀ ਸਹੇਲੀ, ਜੋ ਮਹਿਮੂਦਾ ਨੂੰ ਜਾਣਦੀ ਸੀ, ਉਸਨੂੰ ਮੁਬਾਰਕਬਾਦ ਦੇਣ ਲਈ ਆਈ। ਉਸਨੇ ਗੱਲਾਂ-ਗੱਲਾਂ ਵਿੱਚ ਕੁਲਸੁਮ ਨੂੰ ਕਿਹਾ, "ਕੁਝ ਸੁਣਿਆ ਤੂੰ? ਉਹ ਮਹਿਮੂਦਾ ਹੈ ਨਾ, ਵੱਡੀਆਂ-ਵੱਡੀਆਂ ਅੱਖਾਂ ਵਾਲੀ?" ਕੁਲਸੁਮ ਨੇ ਕਿਹਾ, "ਹਾਂ-ਹਾਂ, ਡੋਗਰੀ ਵਿੱਚ ਰਹਿੰਦੀ ਹੈ।" ਖ਼ਾਵੰਦ ਦੀ ਬੇਪਰਵਾਹੀ ਨੇ ਗ਼ਰੀਬ ਨੂੰ ਬੁਰੀਆਂ ਗੱਲਾਂ 'ਤੇ ਮਜਬੂਰ ਕਰ ਦਿੱਤਾ। ਕੁਲਸੁਮ ਦੀ ਸਹੇਲੀ ਦੀ ਆਵਾਜ਼ ਵਿੱਚ ਦਰਦ ਸੀ। ਕੁਲਸੁਮ ਨੇ ਭਾਰੀ ਦੁੱਖ ਨਾਲ ਪੁੱਛਿਆ, "ਕਿਵੇਂ ਦੀਆਂ ਬੁਰੀਆਂ ਗੱਲਾਂ 'ਤੇ?" "ਹੁਣ ਉਸ ਦੇ ਗ਼ੈਰ ਮਰਦਾਂ ਦਾ ਆਉਣਾ-ਜਾਣਾ ਹੋ ਗਿਆ ਹੈ।" "ਝੂਠ!" ਕੁਲਸੁਮ ਦਾ ਦਿਲ ਧੱਕ-ਧੱਕ ਕਰਨ ਲੱਗਾ। ਕੁਲਸੁਮ ਦੀ ਸਹੇਲੀ ਨੇ ਕਿਹਾ, "ਨਹੀਂ ਕੁਲਸੁਮ, ਮੈਂ ਝੂਠ ਨਹੀਂ ਕਹਿੰਦੀ। ਮੈਂ ਪਰਸੋਂ ਉਸਨੂੰ ਮਿਲਣ ਗਈ ਸੀ। ਬੂਹੇ 'ਤੇ ਦਸਤਕ ਦੇਣ ਵਾਲੀ ਹੀ ਸੀ ਕਿ ਅੰਦਰੋਂ ਇੱਕ ਨੌਜਵਾਨ ਮਰਦ, ਜੋ ਮੈਮਨ ਲੱਗਦਾ ਸੀ, ਬਾਹਰ ਨਿਕਲਿਆ ਤੇ ਤੇਜ਼ੀ ਨਾਲ ਹੇਠਾਂ ਉਤਰ ਗਿਆ। ਮੈਂ ਫਿਰ ਉਸਨੂੰ ਮਿਲਣਾ ਮੁਨਾਸਿਬ ਨਹੀਂ ਸਮਝਿਆ ਤੇ ਵਾਪਸ ਚਲੀ ਆਈ।" "ਇਹ ਤਾਂ ਬਹੁਤ ਬੁਰੀ ਖ਼ਬਰ ਸੁਣਾਈ। ਖ਼ੁਦਾ ਉਸ ਨੂੰ ਗੁਨਾਹ ਦੇ ਰਸਤੇ ਤੋਂ ਬਚਾਈ ਰੱਖੇ। ਹੋ ਸਕਦਾ ਹੈ ਉਹ ਮੈਮਨ ਉਸ ਦੇ ਖ਼ਾਵੰਦ ਦਾ ਕੋਈ ਦੋਸਤ ਹੋਵੇ।" ਕੁਲਸੁਮ ਨੇ ਖ਼ੁਦ ਨੂੰ ਫ਼ਰੇਬ ਦਿੰਦੇ ਹੋਏ ਕਿਹਾ। ਉਸ ਦੀ ਸਹੇਲੀ ਮੁਸਕੁਰਾਈ, "ਦੋਸਤ ਚੋਰਾਂ ਦੀ ਤਰ੍ਹਾਂ ਬੂਹਾ ਖੋਲ੍ਹ ਕੇ ਭੱਜਿਆ ਨਹੀਂ ਕਰਦੇ।" ਕੁਲਸੁਮ ਨੇ ਆਪਣੇ ਖ਼ਾਵੰਦ ਨਾਲ ਗੱਲ ਕੀਤੀ ਤਾਂ ਉਸਨੂੰ ਬਹੁਤ ਦੁੱਖ ਹੋਇਆ। ਉਹ ਕਦੇ ਰੋਇਆ ਨਹੀਂ ਸੀ, ਪਰ ਜਦੋਂ ਕੁਲਸੁਮ ਨੇ ਉਸਨੂੰ ਇਹ ਦਰਦਨਾਕ ਗੱਲ ਦੱਸੀ ਕਿ ਮਹਿਮੂਦਾ ਨੇ ਗੁਨਾਹ ਦਾ ਰਸਤਾ ਇਖ਼ਤਿਆਰ ਕਰ ਲਿਆ ਹੈ ਤਾਂ ਉਸ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਸਨੇ ਉਸੀ ਵਕਤ ਤਹੱਈਆ ਕਰ ਲਿਆ ਕਿ ਮਹਿਮੂਦਾ ਉਹਨਾਂ ਦੇ ਇੱਥੇ ਰਹੇਗੀ। ਇਸ ਲਈ ਉਸਨੇ ਆਪਣੀ ਪਤਨੀ ਨੂੰ ਕਿਹਾ, "ਇਹ ਬੜੀ ਭਿਆਨਕ ਗੱਲ ਹੈ। ਤੂੰ ਇਵੇਂ ਕਰ, ਹੁਣੇ ਜਾ ਤੇ ਮਹਿਮੂਦਾ ਨੂੰ ਇੱਥੇ ਲੈ ਆ।"
ਕੁਲਸੁਮ ਨੇ ਬੜੇ ਰੁੱਖੇਪਨ ਨਾਲ ਕਿਹਾ, "ਮੈਂ ਉਹਨੂੰ ਆਪਣੇ ਘਰ ਵਿੱਚ ਨਹੀਂ ਰੱਖ ਸਕਦੀ।" "ਕਿਉਂ?" ਮੁਸਤਕੀਮ ਦੇ ਲਹਿਜੇ ਵਿੱਚ ਹੈਰਤ ਸੀ। "ਬੱਸ ਮੇਰੀ ਮਰਜ਼ੀ।" "ਉਹ ਮੇਰੇ ਘਰ ਵਿੱਚ ਕਿਉਂ ਰਹੇ?" "ਇਸ ਲਈ ਕਿ ਤੁਹਾਨੂੰ ਉਸ ਦੀਆਂ ਅੱਖਾਂ ਪਸੰਦ ਹਨ।" ਕੁਲਸੁਮ ਦੇ ਬੋਲਣ ਦਾ ਅੰਦਾਜ਼ ਬਹੁਤ ਜ਼ਹਿਰੀਲਾ ਅਤੇ ਤੰਜ਼ੀਆ ਸੀ। ਮੁਸਤਕੀਮ ਨੂੰ ਬਹੁਤ ਗੁੱਸਾ ਆਇਆ, ਮਗਰ ਪੀ ਗਿਆ। ਕੁਲਸੁਮ ਨਾਲ ਬਹਿਸ ਕਰਨਾ ਫ਼ਜ਼ੂਲ ਸੀ। ਇੱਕ ਸਿਰਫ਼ ਇਹੀ ਹੋ ਸਕਦਾ ਸੀ ਕਿ ਉਹ ਕੁਲਸੁਮ ਨੂੰ ਕੱਢ ਕੇ ਮਹਿਮੂਦਾ ਨੂੰ ਲੈ ਆਏ, ਮਗਰ ਉਹ ਅਜਿਹੇ ਕਦਮਾਂ ਬਾਰੇ ਸੋਚ ਨਹੀਂ ਸਕਦਾ ਸੀ। ਮੁਸਤਕੀਮ ਦੀ ਨੀਅਤ ਮੁੱਢੋਂ ਨੇਕ ਸੀ। ਉਸਨੂੰ ਖ਼ੁਦ ਇਸ ਦਾ ਅਹਿਸਾਸ ਸੀ। ਦਰਅਸਲ ਉਸ ਨੇ ਕਿਸੇ ਗੰਦੇ ਨਜ਼ਰੀਏ ਤੋਂ ਮਹਿਮੂਦਾ ਨੂੰ ਨਹੀਂ ਦੇਖਿਆ ਸੀ, ਚਾਹੇ ਉਸ ਦੀਆਂ ਅੱਖਾਂ ਉਸਨੂੰ ਵਾਕਿਆ ਹੀ ਪਸੰਦ ਸਨ, ਕਿੰਨੀਆਂ ਹੀ ਉਹ ਬਿਆਨ ਨਹੀਂ ਕਰ ਸਕਦਾ ਸੀ। ਉਹ ਗੁਨਾਹ ਦਾ ਰਸਤਾ ਇਖ਼ਤਿਆਰ ਕਰ ਚੁੱਕੀ ਸੀ। ਹਾਲੀ ਉਸਨੇ ਸਿਰਫ਼ ਕੁਝ ਕਦਮ ਹੀ ਚੁੱਕੇ ਸਨ। ਉਸ ਨੂੰ ਤਬਾਹੀ ਦੇ ਖੱਡੇ ਤੋਂ ਬਚਾਇਆ ਜਾ ਸਕਦਾ ਸੀ। ਮੁਸਤਕੀਮ ਨੇ ਕਦੇ ਨਮਾਜ਼ ਨਹੀਂ ਸੀ ਪੜ੍ਹੀ, ਕਦੇ ਰੋਜ਼ਾ ਨਹੀਂ ਸੀ ਰੱਖਿਆ, ਕਦੇ ਖ਼ੈਰਾਤ ਨਹੀਂ ਸੀ ਦਿੱਤੀ। ਖ਼ੁਦਾ ਨੇ ਉਸਨੂੰ ਕਿੰਨਾ ਅੱਛਾ ਮੌਕਾ ਦਿੱਤਾ ਸੀ ਕਿ ਉਹ ਮਹਿਮੂਦਾ ਨੂੰ ਗੁਨਾਹ ਦੇ ਰਸਤੇ ਤੋਂ ਘਸੀਟ ਕੇ ਲੈ ਆਏ ਅਤੇ ਤਲਾਕ ਵਗ਼ੈਰਾ ਦਿਲਵਾ ਕੇ ਉਸ ਦਾ ਕਿਸੇ ਹੋਰ ਨਾਲ ਵਿਆਹ ਕਰ ਦੇਵੇ। ਮਗਰ ਉਹ ਇਹ ਸਵਾਬ ਦਾ ਕੰਮ ਨਹੀਂ ਕਰ ਸਕਦਾ ਸੀ, ਇਸ ਲਈ ਕਿ ਉਹ ਬੀਵੀ ਦਾ ਦਬੇਲ ਸੀ। ਬਹੁਤ ਦੇਰ ਤੱਕ ਮੁਸਤਕੀਮ ਦੀ ਜ਼ਮੀਰ ਉਸਨੂੰ ਝੰਜੋੜਦੀ ਰਹੀ। ਇੱਕ ਦੋ ਵਾਰ ਉਸਨੇ ਕੋਸ਼ਿਸ਼ ਕੀਤੀ ਕਿ ਉਸਦੀ ਪਤਨੀ ਰਜ਼ਾਮੰਦ ਹੋ ਜਾਏ, ਮਗਰ ਜਿਵੇਂ ਹੀ ਮੁਸਤਕੀਮ ਨੂੰ ਪਤਾ ਸੀ ਕਿ ਅਜਿਹੀ ਕੋਸ਼ਿਸ਼ਾਂ ਬੇਕਾਰ ਹਨ। ਮੁਸਤਕੀਮ ਦਾ ਖ਼ਿਆਲ ਸੀ ਕਿ ਹੋਰ ਕੁਝ ਨਹੀਂ ਤਾਂ ਕੁਲਸੁਮ ਮਹਿਮੂਦਾ ਨੂੰ ਮਿਲਣ ਜ਼ਰੂਰ ਜਾਵੇਗੀ, ਮਗਰ ਉਸਨੂੰ ਨਾ-ਉਮੀਦੀ ਪੱਲੇ ਪਈ। ਕੁਲਸੁਮ ਨੇ ਉਸ ਰੋਜ਼ ਦੇ ਬਾਅਦ ਮਹਿਮੂਦਾ ਦਾ ਨਾਮ ਤੱਕ ਨਹੀਂ ਲਿਆ। ਹੁਣ ਕੀ ਹੋ ਸਕਦਾ ਹੈ? ਮੁਸਤਕੀਮ ਖ਼ਾਮੋਸ਼ ਰਿਹਾ। ਕਰੀਬ-ਕਰੀਬ 2 ਵਰ੍ਹਸ ਬੀਤ ਗਏ। ਇੱਕ ਦਿਨ ਘਰੋਂ ਨਿਕਲ ਕੇ ਮੁਸਤਕੀਮ ਇੰਜ ਹੀ ਤਫ਼ਰੀਹਨ ਫੁੱਟਪਾਥ 'ਤੇ ਚਹਿਲ-ਕਦਮੀ ਕਰ ਰਿਹਾ ਸੀ ਕਿ ਉਸਨੇ ਕਸਾਈਆਂ ਦੀ ਬਿਲਡਿੰਗ ਦੀ ਗਰਾਊਂਡ ਫਲੋਰ ਦੀ ਖੋਲੀ ਦੇ ਬਾਹਰ ਥੜ੍ਹੇ ਉੱਤੇ ਮਹਿਮੂਦਾ ਦੀਆਂ ਅੱਖਾਂ ਦੀ ਝਲਕ ਵੇਖੀ। ਮੁਸਤਕੀਮ ਦੋ ਕਦਮ ਅੱਗੇ ਨਿਕਲ ਗਿਆ ਸੀ। ਫ਼ੌਰਨ ਮੁੜ ਕੇ ਉਸਨੇ ਗੌਰ ਨਾਲ ਵੇਖਿਆ। ਮਹਿਮੂਦਾ ਹੀ ਸੀ, ਉਹੀ ਵੱਡੀਆਂ-ਵੱਡੀਆਂ ਅੱਖਾਂ ਵਾਲੀ। ਉਹ ਇੱਕ ਯਹੂਦਣ ਦੇ ਨਾਲ, ਜੋ ਕਿ ਉਸ ਖੋਲੀ ਵਿੱਚ ਰਹਿੰਦੀ ਸੀ, ਗੱਲਾਂ ਕਰਨ ਵਿੱਚ ਮਸਰੂਫ਼ ਸੀ। ਉਹ ਯਹੂਦਣ ਨੂੰ ਸਾਰਾ ਅਹਿਮ ਜਾਣਦਾ ਸੀ। ਅਧਖੜ ਉਮਰ ਦੀ ਔਰਤ ਸੀ। ਉਸ ਦਾ ਕੰਮ ਅੱਯਾਸ਼ ਮਰਦਾਂ ਲਈ ਜਵਾਨ ਕੁੜੀਆਂ ਮੁਹੱਈਆ ਕਰਨਾ ਸੀ।
ਉਸ ਦੀਆਂ ਆਪਣੀਆਂ ਦੋ ਜਵਾਨ ਲੜਕੀਆਂ ਸਨ, ਜਿਨ੍ਹਾਂ ਤੋਂ ਉਹ ਪੇਸ਼ਾ ਕਰਵਾਂਦੀ ਸੀ। ਮੁਸਤਕੀਮ ਨੇ ਜਦੋਂ ਮਹਿਮੂਦਾ ਦਾ ਚਿਹਰਾ ਨਿਹਾਇਤ ਹੀ ਬੇਹੂਦਾ ਤੌਰ ਉੱਤੇ ਮੇਕਅੱਪ ਕੀਤਾ ਹੋਇਆ ਵੇਖਿਆ ਤਾਂ ਉਹ ਲਰਜ਼ ਉੱਠਿਆ। ਜ਼ਿਆਦਾ ਦੇਰ ਤੱਕ ਉਹ ਇਹ ਦਰਦਨਾਕ ਦ੍ਰਿਸ਼ ਦੇਖਣ ਦੀ ਤਾਬ ਵਿੱਚ ਨਹੀਂ ਸੀ। ਉੱਥੋਂ ਫ਼ੌਰਨ ਚੱਲ ਦਿੱਤਾ। ਘਰ ਪਹੁੰਚ ਕੇ ਉਸ ਨੇ ਕੁਲਸੁਮ ਨਾਲ ਇਹਨਾਂ ਵਾਕਿਆਂ ਦਾ ਜ਼ਿਕਰ ਨਹੀਂ ਕੀਤਾ, ਕਿਉਂਕਿ ਇਸ ਦੀ ਹੁਣ ਜ਼ਰੂਰਤ ਹੀ ਨਹੀਂ ਸੀ ਰਹੀ। ਮਹਿਮੂਦਾ ਹੁਣ ਮੁਕੰਮਲ ਇਸਮਤ ਫ਼ਰੋਸ਼ ਔਰਤ ਬਣ ਚੁੱਕੀ ਸੀ। ਮੁਸਤਕੀਮ ਦੇ ਸਾਹਮਣੇ ਜਦੋਂ ਵੀ ਉਸ ਦਾ ਬੇਹੂਦਾ ਅਤੇ ਫ਼ੁਹਸ਼ ਤੌਰ 'ਤੇ ਮੇਕਅੱਪ ਕੀਤਾ ਹੋਇਆ ਚਿਹਰਾ ਆਉਂਦਾ ਤਾਂ ਉਸ ਦੀਆਂ ਅੱਖਾਂ ਵਿੱਚ ਅੱਥਰੂ ਆ ਜਾਂਦੇ। ਉਸ ਦੀ ਜ਼ਮੀਰ ਉਸ ਨੂੰ ਕਹਿੰਦੀ, "ਮੁਸਤਕੀਮ, ਜੋ ਕੁਝ ਤੁਸੀਂ ਵੇਖਿਆ ਹੈ, ਉਸ ਦਾ ਸਬੱਬ ਤੂੰ ਹੈਂ। ਕੀ ਹੋਇਆ ਜੇਕਰ ਤੂੰ ਆਪਣੀ ਪਤਨੀ ਦੀ ਕੁਝ ਰੋਜ਼ਾ ਨਾਰਾਜ਼ਗੀ ਤੇ ਖ਼ਫ਼ਗੀ ਬਰਦਾਸ਼ਤ ਕਰ ਲੈਂਦੇ? ਜ਼ਿਆਦਾ ਤੋਂ ਜ਼ਿਆਦਾ ਉਹ ਗੁੱਸੇ ਵਿੱਚ ਆ ਕੇ ਆਪਣੇ ਮਾਇਕੇ ਚਲੀ ਜਾਂਦੀ, ਮਗਰ ਮਹਿਮੂਦਾ ਦੀ ਜ਼ਿੰਦਗੀ ਇਸ ਗੰਦਗੀ ਤੋਂ ਤਾਂ ਬਚ ਜਾਂਦੀ, ਜਿਸ ਵਿੱਚ ਉਹ ਇਸ ਵਕਤ ਧਸੀ ਹੋਈ ਹੈ। ਕੀ ਤੁਹਾਡੀ ਨੀਅਤ ਨੇਕ ਨਹੀਂ ਸੀ? ਜੇਕਰ ਤੂੰ ਸੱਚਾਈ 'ਤੇ ਸੀ ਤਾਂ ਸੱਚਾਈ ਉੱਤੇ ਰਹਿੰਦੇ ਤਾਂ ਕੁਲਸੁਮ ਇੱਕ ਨਾ ਇੱਕ ਦਿਨ ਆਪਣੇ ਆਪ ਠੀਕ ਹੋ ਜਾਂਦੀ। ਤੂੰ ਬੜਾ ਜ਼ੁਲਮ ਕੀਤਾ, ਬਹੁਤ ਵੱਡਾ ਗੁਨਾਹ ਕੀਤਾ।" ਮੁਸਤਕੀਮ ਹੁਣ ਕੀ ਕਰ ਸਕਦਾ ਸੀ? ਕੁਝ ਵੀ ਨਹੀਂ। ਪਾਣੀ ਸਿਰ ਤੋਂ ਲੰਘ ਚੁੱਕਿਆ ਸੀ। ਚਿੜੀਆਂ ਸਾਰਾ ਖੇਤ ਚੁੱਗ ਗਈਆਂ ਸਨ। ਹੁਣ ਕੁਝ ਨਹੀਂ ਹੋ ਸਕਦਾ ਸੀ। ਮਰਦੇ ਹੋਏ ਮਰੀਜ਼ ਨੂੰ ਆਖ਼ਰੀ ਦਮ 'ਤੇ ਆਕਸੀਜਨ ਸੁੰਘਾਉਣ ਵਾਲੀ ਗੱਲ ਸੀ। ਥੋੜ੍ਹੇ ਦਿਨਾਂ ਦੇ ਬਾਅਦ ਮੁੰਬਈ ਦੀ ਫ਼ਿਜ਼ਾ ਫ਼ਿਰਕਾਵਾਰਾਨਾ ਫ਼ਸਾਦਾਂ ਦੇ ਸਬੱਬ ਬੜੀ ਖ਼ਤਰਨਾਕ ਹੋ ਗਈ। ਬਟਵਾਰੇ ਦੇ ਸਬੱਬ ਮੁਲਕ ਦੇ ਲੰਬਕਾਰ ਤੇ ਵਿੱਥਕਾਰ ਵਿੱਚ ਤਬਾਹੀ ਅਤੇ ਗ਼ਾਰਤਗਰੀ ਦਾ ਬਾਜ਼ਾਰ ਗਰਮ ਸੀ। ਲੋਕ ਲਗਾਤਾਰ ਹਿੰਦੁਸਤਾਨ ਛੱਡ ਕੇ ਪਾਕਿਸਤਾਨ ਜਾ ਰਹੇ ਸਨ। ਕੁਲਸੁਮ ਨੇ ਮੁਸਤਕੀਮ ਨੂੰ ਮਜਬੂਰ ਕੀਤਾ ਕਿ ਉਹ ਵੀ ਮੁੰਬਈ ਛੱਡ ਦੇਵੇ। ਚੁਨਾਂਚੇ ਜੋ ਪਹਿਲਾ ਜਹਾਜ਼ ਮਿਲਿਆ, ਉਸ ਦੀਆਂ ਸੀਟਾਂ ਬੁੱਕ ਕਰਕੇ ਮੀਆਂ-ਬੀਵੀ ਕਰਾਚੀ ਪਹੁੰਚ ਗਏ ਤੇ ਛੋਟਾ-ਮੋਟਾ ਕੰਮਕਾਜ ਸ਼ੁਰੂ ਕਰ ਦਿੱਤਾ। 2.5 ਬਰਸ ਦੇ ਬਾਅਦ ਇਹ ਕੰਮਕਾਜ ਤਰੱਕੀ ਕਰ ਗਿਆ। ਇਸ ਲਈ ਮੁਸਤਕੀਮ ਨੇ ਮੁਲਾਜ਼ਮਤ ਦਾ ਖ਼ਿਆਲ ਤਰਕ ਕਰ ਦਿੱਤਾ। ਇੱਕ ਦਿਨ ਸ਼ਾਮ ਨੂੰ ਦੁਕਾਨ ਤੋਂ ਉੱਠ ਕੇ ਉਹ ਟਹਿਲਦਾ-ਟਹਿਲਦਾ ਸਦਰ ਜਾ ਨਿਕਲਿਆ। ਜੀਅ ਚਾਹਿਆ ਕਿ ਇੱਕ ਪਾਨ ਖਾਧਾ ਜਾਵੇ। 20-30 ਕਦਮ ਦੇ ਫ਼ਾਸਲੇ 'ਤੇ ਉਸਨੂੰ ਇੱਕ ਦੁਕਾਨ ਨਜ਼ਰ ਆਈ, ਜਿੱਥੇ ਕਾਫ਼ੀ ਭੀੜ ਸੀ। ਅੱਗੇ ਵਧ ਕੇ ਉਹ ਦੁਕਾਨ ਦੇ ਕੋਲ ਪਹੁੰਚਿਆ। ਕੀ ਵੇਖਦਾ ਹੈ ਕਿ ਮਹਿਮੂਦਾ ਪਾਨ ਲਗਾ ਰਹੀ ਹੈ। ਝੁਲਸੇ ਹੋਏ ਚਿਹਰੇ 'ਤੇ ਉਸੇ ਕਿਸਮ ਦਾ ਫ਼ੁਹਸ਼ ਮੇਕਅੱਪ ਸੀ।
ਲੋਕ ਉਸਨੂੰ ਗੰਦੇ-ਗੰਦੇ ਮਜ਼ਾਕ ਕਰ ਰਹੇ ਸਨ ਤੇ ਉਹ ਹੱਸ ਰਹੀ ਸੀ। ਮੁਸਤਕੀਮ ਦੇ ਹੋਸ਼-ਓ-ਹਵਾਸ ਗਾਇਬ ਹੋ ਗਏ। ਕਰੀਬ ਸੀ ਕਿ ਉੱਥੋਂ ਭੱਜ ਜਾਵੇ ਕਿ ਮਹਿਮੂਦਾ ਨੇ ਉਸਨੂੰ ਪੁਕਾਰਿਆ, "ਇੱਧਰ ਆਓ ਦੁਲਹਾ ਮੀਆਂ, ਤੁਹਾਨੂੰ ਇੱਕ ਫਸਟ ਕਲਾਸ ਪਾਨ ਖਿਲਾਏਂ। ਅਸੀਂ ਤੁਹਾਡੀ ਸ਼ਾਦੀ ਵਿੱਚ ਸ਼ਰੀਕ ਸਾਂ।" ਮੁਸਤਕੀਮ ਬਿਲਕੁਲ ਪਥਰਾ ਗਿਆ। Thank you. Please like, share and subscribe.